ਸੰਦੀਪ ਸਿੰਘ ਹਾਰੇਗਾ ਬਈ। ਭਾਈ ਸੰਦੀਪ ਸਿੰਘ ਜਿਹਦੀ ਏਡੀ ਕੁਰਬਾਨੀ, ਉਹਦਾ ਭਰਾ ਤਰਨਤਾਰਨ ਦੀ ਚੋਣ ਹਾਰੇਗਾ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਇਹ ਗੱਲ ਸਪਸ਼ਟ ਕਹਿ ਦਿੱਤੀ ਏ ਵੀ ਜਿਹੜੇ ਬੰਦੇ ਨਾਲ ਨਾ ਤੁਰਨ ਤੇ ਪਰਚਾ ਕਰ ਦਿਓ। ਜਿਵੇਂ ਕਰਤਾ ਚਮਕੌਰ ਸਿੰਘ ਤੇ ਧੁੰਨ ਤੇ ਕਰਤਾ, ਰਜਿੰਦਰ ਸਿੰਘ ਤਲਵੰਡੀ ਤੇ ਕਰਤਾ। ਉਸ ਤੋਂ ਬਾਅਦ ਭਾਈ ਮਨਦੀਪ ਸਿੰਘ ਹਰਾਂ ਕੋਲ ਇੰਨਾ ਪੈਸਾ ਨਹੀਂ ਬਈ ਉਹ ਵੰਡ ਸਕਣ। ਉਹਨਾਂ ਦੇ ਪੱਲੇ ਦਾ, ਉਹਨਾਂ ਦੇ ਘਰ ਵਿੱਚ ਦਾ ਕੇਵਲ ਕੁਰਬਾਨੀ ਹੈ, ਜੋ ਉਹ ਯੋਧਾ ਹੈ ਜਿਹੜਾ ਕੌਮ ਦੀ ਝੋਲੀ ਚ ਪਾਤਾ ਤੇ ਜੇਲ੍ਹ ਦੇ ਵਿੱਚ ਬੈਠਾ ਹੈ। ਪਰ ਭਗਵੰਤ ਮਾਨ ਕਹਿੰਦਾ ਜੋ ਮਰਜ਼ੀ ਅਫਸਰਾਂ ਨੂੰ ਬੁਲਾ ਕੇ ਸਾਰਿਆਂ ਨੂੰ, ਮਤਲਬ ਸਰਕਾਰ ਕਹਿਤਾ ਵੀ ਡਰਾਓ ਧਮਕਾਓ। ਹੁਣ ਜੇ ਮਾਝੇ ਦੇ ਮਝੈਲ, ਮਝੈਲ, ਮਝੈਲ ਜਿਹਨੂੰ ਆਪਾਂ ਸੂਰਮੇ ਕਹਿੰਦੇ ਆ, ਸਾਡੇ ਮਝੈਲ ਵੀ ਜੇਕਰ ਨਾ ਡਰੇ, ਉਹੀ ਸਿੰਘਾਂ ਵਾਲਾ ਰੱਖਿਆ ਵਰਤਾਰਾ ਜੋ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਦੇ ਵੇਲੇ ਸੀ, ਭਾਊ ਨਹੀਂ, ਐਵੇਂ ਨਹੀਂ ਭਾਊ ਕਿਹਾ ਜਾਂਦਾ, ਤੇ ਫੇਰ ਤਾਂ ਖੇਡ ਕੋਈ ਬਣ ਸਕਦੀ ਹੈ। ਨਹੀਂ ਤਾਂ ਜੇ ਸਰਕਾਰ ਕੋਲੋਂ ਡਰ ਗਏ, ਫੇਰ ਭਾਈ ਮਨਦੀਪ ਸਿੰਘ ਬਾਈ ਫੇਰ ਨਹੀਂ ਜਿੱਤਦਾ। ਪੈਸਾ ਬਹੁਤ ਉਹਨਾਂ ਕੋਲ ਬਾਈ, ਵੰਡਣਾ ਵੀ, ਉਹਨੇ ਵੰਡ ਵੀ ਰਹੇ ਨੇ, ਧੰਨ ਧੰਨ ਕਰਾਈ ਪਈ ਆ ਬਾਈ। ਇੱਕ ਇੱਕ ਐਮਐਲਏ ਨੂੰ ਇੱਕ ਇੱਕ ਪਿੰਡ ਆਉਂਦਾ ਵੀਰ, ਕਿੱਡੀ ਕੁ ਵੱਡੀ ਗੱਲ ਹੈ। ਹੁਣ ਇੱਕ ਐਮਐਲਏ ਵਾਸਤੇ 1 ਕਰੋੜ ਰੁਪਈਆ ਇੱਕ ਪਿੰਡ ਵਿੱਚ ਵੰਡਣਾ ਕੋਈ ਵੱਡੀ ਗੱਲ ਨਹੀਂ ਬਾਈ। ਵੰਡਣਗੇ, ਬੜਾ ਕੁਛ ਕਰਨਗੇ। ਭਾਈ ਮਨਦੀਪ ਸਿੰਘ ਹਰਾਂ ਕੋਲ ਕਿਹੜਾ ਵੀ ਐਡੀ ਮਾਇਆ ਕੋਈ, ਜਾਂ ਭਾਈ ਸੰਦੀਪ ਸਿੰਘ ਹਰਾਂ ਕੋਲ ਕਿਹੜਾ ਕੋਈ ਐਡਾ ਖਜ਼ਾਨਾ ਉਹ ਵੰਡ ਦੇਣ। ਸੋ ਮਾਇਆ ਕਰਕੇ ਜੇ ਹਾਰਿਆ ਤੇ ਮਾਇਆ ਕਰਕੇ ਹਾਰੂਗਾ, ਕਿਉਂਕਿ ਉਹਦੇ ਕੋਲ ਮਾਇਆ ਹੈ ਨਹੀਂ ਵੰਡਣ ਨੂੰ। ਬਾਕੀ ਸੰਦੀਪ ਸਿੰਘ ਹਾਰੇਗਾ ਬਈ। ਭਾਈ ਸੰਦੀਪ ਸਿੰਘ ਜਿਹਦੀ ਏਡੀ ਕੁਰਬਾਨੀ, ਉਹਦਾ ਭਰਾ ਤਰਨਤਾਰਨ ਦੀ ਚੋਣ ਹਾਰੇਗਾ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਇਹ ਗੱਲ ਸਪਸ਼ਟ ਕਹਿ ਦਿੱਤੀ ਏ ਵੀ ਜਿਹੜੇ ਬੰਦੇ ਨਾਲ ਨਾ ਤੁਰਨ ਤੇ ਪਰਚਾ ਕਰ ਦਿਓ। ਜਿਵੇਂ ਕਰਤਾ ਚਮਕੌਰ ਸਿੰਘ ਤੇ ਧੁੰਨ ਤੇ ਕਰਤਾ, ਰਜਿੰਦਰ ਸਿੰਘ ਤਲਵੰਡੀ ਤੇ ਕਰਤਾ। ਉਸ ਤੋਂ ਬਾਅਦ ਭਾਈ ਮਨਦੀਪ ਸਿੰਘ ਹਰਾਂ ਕੋਲ ਇੰਨਾ ਪੈਸਾ ਨਹੀਂ ਬਈ ਉਹ ਵੰਡ ਸਕਣ। ਉਹਨਾਂ ਦੇ ਪੱਲੇ ਦਾ, ਉਹਨਾਂ ਦੇ ਘਰ ਵਿੱਚ ਦਾ ਕੇਵਲ ਕੁਰਬਾਨੀ ਹੈ, ਜੋ ਉਹ ਯੋਧਾ ਹੈ ਜਿਹੜਾ ਕੌਮ ਦੀ ਝੋਲੀ ਚ ਪਾਤਾ ਤੇ ਜੇਲ੍ਹ ਦੇ ਵਿੱਚ ਬੈਠਾ ਹੈ। ਪਰ ਭਗਵੰਤ ਮਾਨ ਕਹਿੰਦਾ ਜੋ ਮਰਜ਼ੀ ਅਫਸਰਾਂ ਨੂੰ ਬੁਲਾ ਕੇ ਸਾਰਿਆਂ ਨੂੰ, ਮਤਲਬ ਸਰਕਾਰ ਕਹਿਤਾ ਵੀ ਡਰਾਓ ਧਮਕਾਓ। ਹੁਣ ਜੇ ਮਾਝੇ ਦੇ ਮਝੈਲ, ਮਝੈਲ, ਮਝੈਲ ਜਿਹਨੂੰ ਆਪਾਂ ਸੂਰਮੇ ਕਹਿੰਦੇ ਆ, ਸਾਡੇ ਮਝੈਲ ਵੀ ਜੇਕਰ ਨਾ ਡਰੇ, ਉਹੀ ਸਿੰਘਾਂ ਵਾਲਾ ਰੱਖਿਆ ਵਰਤਾਰਾ ਜੋ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਦੇ ਵੇਲੇ ਸੀ, ਭਾਊ ਨਹੀਂ, ਐਵੇਂ ਨਹੀਂ ਭਾਊ ਕਿਹਾ ਜਾਂਦਾ, ਤੇ ਫੇਰ ਤਾਂ ਖੇਡ ਕੋਈ ਬਣ ਸਕਦੀ ਹੈ।